ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਪਰਮਾਤਮਾ ਨੇ ਹਰ ਉਸ ਸ਼ਖਸ ਦਾ ਖਿਆਲ ਰੱਖਦਾ ਹੈ ਜੋ ਕਿ ਧਰਤੀ ਤੇ ਆਪਣੇ ਦਿਨ ਕੱਟਣ ਦੇ ਲਈ ਆਉਂਦਾ ਹੈ, ਚਾਹੇ ਉਹ ਪਸ਼ੂ ਪੰਛੀ ਕੀੜੀਆਂ ਤੱਕ ਦਾ ਵੀ ਖਿਆਲ ਉਹੀ ਰੱਖਦਾ ਹੈ, ਤੇ ਫਿਰ ਇਨਸਾਨਾਂ ਦਾ ਖਿਆਲ ਕਿਉਂ ਨਹੀਂ ਰੱਖੇਗਾ? ਇੱਕ ਅਪਾਹਜ ਵਿਅਕਤੀ ਜਿਸ ਦਾ ਘਰ ਡਿੱਗ ਪੈਂਦਾ ਹੈ ਤੇ ਉਸ ਦਾ ਘਰ ਬਣਾਉਣ ਦੇ ਲਈ ਨਿਸ਼ਕਾਮ ਸੇਵਾ ਕਲੱਬ ਸਮਾਜ ਸੇਵੀ ਸੰਸਥਾ ਵੱਲੋਂ ਇੱਕ ਗਰੀਬ ਅਪਾਹਜ ਵਿਅਕਤੀ ਦਾ ਘਰ ਦਾ ਲੈਂਟਰ ਪਵਾ ਕੇ ਦਿੱਤਾ। ਇਸ ਮੌਕੇ ਹਾਸੇ ਕਲਾਕਾਰ ਰਵੀ ਦੁੱਲਾ ਨੇ ਕਿਹਾ ਕਿ ਮੈਂ ਬਹੁਤ ਧੰਨਵਾਦ ਕਰਦਾ ਹਾਂ ਨਿਸ਼ਕਾਮ ਸੇਵਾ ਗਰੁੱਪ ਦਾ, ਜਿਨ੍ਹਾਂ ਦੀ ਮਦਦ ਦੇ ਨਾਲ ਮੈਂ ਸੇਵਾ ਕਰਨ ਦੇ ਕਾਬਲ ਹੋਇਆ। ਜੇਕਰ ਇਹ ਮੈਨੂੰ ਨਾ ਮਿਲਦੇ ਤੇ ਸ਼ਾਇਦ ਮੈਂ ਸਾਰੀ ਜ਼ਿੰਦਗੀ ਕਮੇਡੀਅਨ ਹੀ ਰਹਿੰਦਾ, ਪਰ ਜਦੋਂ ਦਾ ਇਹਨਾਂ ਦੇ ਨਾਲ ਮਿਲਿਆ ਹਾਂ ਉਦੋਂ ਤੋਂ ਹੀ ਮੈਂ ਸਮਾਜ ਸੇਵੀ ਦੇ ਤੌਰ ਤੇ ਵਿਚਰ ਰਿਹਾ ਹਾਂ। ਮੈਨੂੰ ਚੰਗਾ ਲੱਗਦਾ ਹੈ ਕਿ ਲੋਕਾਂ ਦੀ ਸੇਵਾ ਕਰਨਾ। ਅੱਜ ਇੱਕ ਗਰੀਬ ਦਾ ਘਰ ਪਵਾ ਕੇ ਦਿੱਤਾ ਹੈ। ਮੈਂ ਧੰਨਵਾਦ ਕਰਦਾ ਹਾਂ ਨਿਸ਼ਕਾਮ ਸੇਵਾ ਗਰੁੱਪ ਦਾ। ਜਿਸ ਸ਼ਖਸ ਦਾ ਇਹ ਸੰਸਥਾ ਨੇ ਘਰ ਪਵਾ ਕੇ ਦਿੱਤਾ ਹੈ, ਉਸਨੇ ਵੀ ਖੁਸ਼ੀ ਜ਼ਾਹਰ ਕਰਦਿਆਂ ਸਮਾਜ ਸੇਵੀ ਸੰਸਥਾ ਦਾ ਧੰਨਵਾਦ ਕੀਤਾ। ਤੁਹਾਨੂੰ ਦੱਸ ਦਈਏ ਕਿ ਘਰ ਡਿੱਗ ਪੈਂਦਾ ਹੈ, ਬੰਦਾ ਅਪਾਹਜ ਹੈ ਤੇ ਉਸ ਤੋਂ ਬਾਅਦ ਉਸ ਦਾ ਘਰ ਜਿਹੜਾ ਹੈ ਨਿਸ਼ਕਾਮ ਸੇਵਾ ਸੰਸਥਾ ਵੱਲੋਂ ਬਣਾਇਆ ਕੇ ਦਿੱਤਾ ਜਾਂਦਾ ਹੈ, ਜਿਸ ਦੇ ਨਾਲ ਰਵੀ ਦੁੱਲਾ ਜੋ ਕਿ ਇੱਕ ਕਮੇਡੀਅਨ ਕਲਾਕਾਰ ਨੇ, ਐਕਟਰ ਨੇ, ਤੇ ਉਹਨਾਂ ਨੇ ਇਸ ਸੰਸਥਾ ਨਾਲ ਜੁੜ ਕੇ ਜਿਹੜਾ ਆ ਇਸ ਘਰ ਨੂੰ ਬਣਵਾ ਕੇ ਦਿੱਤਾ। ਉਹਨਾਂ ਨੇ ਵੀ ਖੁਸ਼ੀ ਮਹਿਸੂਸ ਕੀਤੀ, ਘਰ ਵਾਲਿਆਂ ਨੇ ਵੀ ਖੁਸ਼ੀ ਮਹਿਸੂਸ ਕੀਤੀ ਤੇ ਬਹੁਤ ਵਧੀਆ ਲੱਗਾ ਕਿ ਇਸ ਗਰੀਬ ਦਾ ਘਰ ਬਣ ਗਿਆ। ਤੁਸੀਂ ਕੀ ਕਹਿਣਾ ਚਾਹੋਗੇ ਕਿ ਹਰ ਪਾਸੇ ਕਲਾਕਾਰ ਜਿਹੜਾ ਆ ਕਿਤੇ ਨਾ ਕਿਤੇ ਆਪਣਾ ਸਹਿਯੋਗ ਦਿੰਦੇ ਨਜ਼ਰ ਆ ਰਹੇ ਨੇ? ਆਓ ਸੁਣਦੇ ਹਾਂ ਕੀ ਕਹਿੰਦੇ ਨੇ ਰਵੀ ਦੁੱਲਾ ਤੇ ਬਾਕੀ ਸਾਥੀ।
ਮੈਂ ਰਵੀ ਦੁੱਲਾ, ਕਮੇਡੀ ਕਲਾਕਾਰ। ਮੈਂ ਧੰਨਵਾਦ ਕਰਨਾ ਮੈਡਮ ਜੀ ਹੁਣਾਂ ਉਹਨਾਂ ਦਾ, ਜਿਨ੍ਹਾਂ ਨਾਲ ਮੈਂ ਜੁੜਿਆ ਵਾਂ। ਸੋ ਮੇਰੀ ਵੀ ਇੱਕ ਨਾ ਬੜੀ ਖਵਾਇਸ਼ ਹੁੰਦੀ ਵੀ ਮੈਂ ਗਰੀਬ ਵਰਗ ਦੀ ਹੈਲਪ ਕਰਾਂ। ਸੋ ਜਦੋਂ ਨਾ ਇਹਨਾਂ ਨਾਲ ਮੈਂ ਜੁੜਿਆ ਵਾਂ, ਮੈਨੂੰ ਵੀ ਲੱਗਦਾ ਕੋਈ ਮੈਂ ਚੰਗੇ ਕਰਮ ਕੀਤੇ ਆ, ਮਤਲਬ ਚੰਗੀ ਮਤਲਬ ਇਹ ਇਹ ਵਰਗ ਨਾਲ ਜੁੜ ਕੇ ਮੈਨੂੰ ਇੱਦਾਂ ਲੱਗ ਰਿਹਾ ਵੀ ਜਿੱਦਾਂ ਬਹੁਤ ਵਧੀਆ ਆਪਾਂ ਇੱਕ ਕੰਮ ਕਰ ਰਹੇ ਹਾਂ। ਨਹੀਂ ਤੇ ਆਪਾਂ ਤਾਂ ਸਾਰੀ ਉਮਰ ਕਮੇਡੀ ਕਰ ਛੱਡਣੀ ਸੀ। ਇਹਨਾਂ ਨਾਲ ਜੁੜ ਕੇ ਮੈਨੂੰ ਇੱਦਾਂ ਲੱਗਿਆ ਹੁਣ ਜਿੱਦਾਂ ਵੀ ਮੈਂ ਕਮਾਈ ਕਰਨਾ ਵਾ, ਮੈਨੂੰ ਇੱਦਾਂ ਲੱਗਦਾ ਮੈਂ ਆਪਣਾ ਦਸਵੰਧ ਕੱਢਿਆ ਕਰਾਂਗਾ, ਸੋ ਜਾਂ ਤਾਂ ਜੋ ਕਿ ਗਰੀਬ ਵਰਗ ਦੀ ਹੈਲਪ ਹੋ ਸਕੇ। ਮੈਂ ਧੰਨਵਾਦ ਕਰਨਾ ਮੈਡਮ ਜੀ ਦਾ, ਜਿਨ੍ਹਾਂ ਰਾਜੂ ਨੂੰ ਲੈਂਟਰ ਪਾ ਕੇ ਦਿੱਤਾ। ਜਦੋਂ ਇਹਨੂੰ ਵੀਰ ਨੂੰ ਮਿਲੇ ਤੇ ਬੜੀ ਖੁਸ਼ੀ ਸੀ ਇਹਦੇ ਚਿਹਰੇ ਤੇ, ਤੇ ਇਹ ਖੁਸ਼ੀ ਵੇਖ ਕੇ ਮੈਨੂੰ ਵੀ ਯਾਰ ਮਾਣ ਮਹਿਸੂਸ ਹੋਇਆ ਵੀ ਯਾਰ ਤੂੰ ਇੱਕ ਚੰਗੇ ਕਰਮ ਕਰ ਰਿਹਾ। ਸੋ ਧੰਨਵਾਦ ਮੈਡਮ ਜੀ, ਤੁਸੀਂ ਜਿਹੜਾ ਰਾਜੂ ਦਾ ਲੈਂਟਰ ਪਾ ਕੇ ਦਿੱਤਾ। ਸੋ ਮੈਂ ਸਾਰੇ ਗਰੁੱਪ ਦਾ ਧੰਨਵਾਦ ਕਰਨਾ।
ਮੈਂ ਨਿਸ਼ਕਾਮ ਸੇਵਾ ਕਲੱਬ ਧਿਆਨਪੁਰ ਔਰ ਉਹਨਾਂ ਦੀ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਮੇਰੇ ਘਰ ਬਣਾਉਣ ਵਿੱਚ ਸਾਰੀ ਲੇਬਰ ਦਾ ਖਰਚਾ, ਜੋ ਵੀ ਸਾਰਾ ਉਹਨਾਂ ਨੇ ਖਰਚਾ ਕੀਤਾ ਹੈ। ਮੈਂ ਉਹਨਾਂ ਦਾ ਬਹੁਤ-ਬਹੁਤ ਹੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ, ਕਿਉਂਕਿ ਮੈਂ ਸਾਰੀ ਜ਼ਿੰਦਗੀ ਜੇ ਕਮਾਈ ਵੀ ਕਰਦਾ ਰਹਿੰਦਾ, ਸਾਡੇ ਕੰਮ ਕਾਰ ਕਰਨ ਵਾਲਾ ਕੋਈ ਨਹੀਂ ਹੈਗਾ, ਮੈਂ ਘਰ ਕਦੀ ਨਹੀਂ ਬਣਾ ਸਕਦਾ। ਮੈਂ ਬਹੁਤ ਬਹੁਤ ਜੋ ਸਾਡੇ ਵੱਡੇ ਮੈਡਮ ਜੀ ਆ, ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਰੱਬ ਇਹਨਾਂ ਨੂੰ ਤਰੱਕੀਆਂ ਬਖਸ਼ੇ ਔਰ ਹੋਰ ਹੀ ਇਹ ਇਦਾਂ ਹੀ ਮੇਰੇ ਵਰਗੇ ਲੋਕਾਂ ਦੀ ਮਦਦ ਕਰਦੇ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੀ ਅਸੀਂ ਆਏ ਆ ਘੜੀ ਕੇ ਬਾਂਗਰ ਪਿੰਡ, ਜਿੱਥੇ ਕਿ ਇਹ ਵੀਰ ਆ ਰਾਜੂ, ਸ਼ਾਇਦ ਉਸਨੇ ਮੈਸੇਜ ਵੀ ਦਿੱਤਾ ਆ, ਆਪਣੇ ਵੱਲੋਂ thanks ਕੀਤਾ ਆ ਸਾਡਾ ਨਿਸ਼ਕਾਮ ਸੇਵਾ ਗਰੁੱਪ ਦਾ। ਮੈਂ ਆਪਣੀ ਸਾਰੀ ਟੀਮ ਦੇ ਨਾਲ ਆਈ ਆ ਔਰ ਇਸ ਵਿਚਾਰੇ ਵੀਰ ਨੇ ਬਹੁਤ ਸਾਨੂੰ ਪਹਿਲਾਂ ਰਿਕੁਐਸਟ ਕੀਤੀ ਸੀਗੀ ਹੜ੍ਹ ਤੋਂ ਪਹਿਲਾਂ ਕਿ ਇਹਦੀ ਛੱਤ ਬਿਲਕੁਲ ਨਹੀਂ ਸੀ ਪੁਰਾਣੀ। ਇੱਕ ਵੀਡੀਓ ਵਾ ਜਿਹੜੀ ਮੈਂ ਸ਼ੇਅਰ ਕਰਨਾ ਚਾਹੂੰਗੀ, ਜ਼ਿਕਰ ਕਰਨਾ ਚਾਹੂੰਗੀ। ਔਰ ਇਹਦੇ ਬ੍ਰਦਰ ਦੇ ਚਾਰ ਬੱਚੇ ਆ ਜਿਨ੍ਹਾਂ ਦਾ ਪਾਲਣ ਪੋਸ਼ਣ ਇਹੀ ਕਰਦਾ ਵਾ ਔਰ ਬ੍ਰਦਰ ਇਹਦਾ ਇਸ ਦੁਨੀਆ ਤੋਂ ਜਾ ਚੁੱਕਾ ਵਾ। ਸੋ ਬਹੁਤ ਹੀ ਗਰੀਬ ਹਾਲਾਤ ਸੀਗੀ ਵੀਰ ਦੀ ਔਰ ਆਪ ਇਹ ਸਿਲਾਈ ਮਸ਼ੀਨ ਦਾ ਇੱਕ ਸਿੰਪਲ ਜਿਹਾ ਕੰਮ ਕਰਕੇ ਉਹਦੇ ਨਾਲ ਗੁਜ਼ਾਰਾ ਕਰਦਾ ਵਾ। ਸੋ ਰਿਕੁਐਸਟ ਕੀਤੀ ਸੀ ਇਹਨੇ ਔਰ ਆਪਾਂ ਵੀ ਪ੍ਰਮਾਤਮਾ ਅੱਗੇ ਸ਼ੁਕਰ ਕਰਦੇ ਹੋਏ ਮੇਰੇ ਸਾਰੀ ਟੀਮ ਦੇ ਨਾਲ ਥੋੜੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਇਹ ਵੀਰ ਦੇ ਸਿਰ ਦੇ ਉੱਤੇ ਛੱਤ ਦਿੱਤੀ ਜਾਵੇ ਤਾਂ ਕਿ ਅੰਦਰ ਬੈਠ ਕੇ ਆਪਣੀ ਰੋਜੀ ਰੋਟੀ ਕਮਾ ਸਕੇ। ਮੇਰੀ ਇਹ ਥੋੜੀ ਜਿਹੀ ਕੋਸ਼ਿਸ਼ ਆ ਜਿਹੜੀ ਕਿ ਅੱਜ ਸ਼ਾਇਦ ਪ੍ਰਮਾਤਮਾ ਨੇ ਇਹਨੂੰ ਫੁੱਲਫਿਲ ਕੀਤਾ ਹੈ। ਵਾਹਿਗੁਰੂ ਦਾ ਮੈਂ ਵੀ ਸ਼ੁਕਰ ਕਰਦੀ ਹਾਂ। ਔਰ ਇਹ ਪਰਮਾ ਇਹਦੇ ਜਿਹੜੇ ਚਿਹਰੇ ਦੇ ਉੱਪਰ ਇੱਕ ਖੁਸ਼ੀ ਆਈ ਆ, ਇੱਕ ਸਮਾਈਲ ਆਈ ਆ, ਮੇਰੇ ਹਿਸਾਬ ਦੇ ਨਾਲ ਉਹਦਾ ਕੋਈ ਵੀ ਅ, ਨਹੀਂ ਹੈਗਾ ਦੂਸਰਾ ਚੀਜ਼ ਜੋ ਇਹਨੇ ਸਾਨੂੰ ਖੁਸ਼ੀ ਨਾਲ ਕਿਹਾ ਵਾ ਕਿ ਮੈਂ ਖੁਸ਼ ਵਾਂ ਅੱਜ ਕਿ ਮੇਰੇ ਛੱਤ ਪੈ ਗਈ ਹੈ, ਲੈਂਟਰ। ਸੋ ਮੈਂ thanks ਕਰਦੀ ਹਾਂ ਤੁਹਾਡਾ ਵੀ, ਆਪਣੀ ਸਾਰੀ ਟੀਮ ਦਾ ਵੀ ਤੇ ਰਾਜੂ ਦਾ ਵੀ ਮੈਂ thanks ਕਰਦੀ ਹਾਂ ਕਿ ਜਿਹਨੇ ਸਾਨੂੰ ਖੁਸ਼ ਹੋ ਕੇ ਅੱਜ ਰਿਸੀਵ ਕੀਤਾ। ਬਿਲਕੁਲ ਜੀ, ਬਿਲਕੁਲ, ਜੇ ਪਰਮਾਤਮਾ ਨੇ ਚਾਹਿਆ। ਵੇਖੋ, ਸਪੋਰਟ ਹੋਣੀ ਚਾਹੀਦੀ, ਉਹਦੇ ਉਹਦੇ ਹੀ ਇੱਕ ਅ, ਹੋਣਾ ਚਾਹੀਦਾ ਹੱਥ ਸਿਰ ਦੇ ਉੱਤੇ। ਜੇ ਕੋਸ਼ਿਸ਼ ਕਰਾਂਗੇ ਤੇ ਜਿੰਦੇ ਰਵਾਂਗੇ, ਪਰਮਾਤਮਾ ਸਾਥ ਰਵੇ ਤੇ ਥੋੜੇ ਥੋੜੇ ਆਪਾਂ ਜਾਰੀ ਰੱਖਾਂਗੇ।